ਸਪੀਕਰ ਕੋਲਤਾਰ ਸੰਧਵਾ ਨੇ ਅਖੀਰ ਸਹਿਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦੇ। ਔਰ ਕੇਜਰੀਵਾਲ ਤੇ ਭਗਵੰਤ ਪਾਣ ਦੇ ਸਸੂਦੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨ ਸਭਾ ਜਿੱਤੋਂ ਨਾਮਜ਼ਦ ਕਰ ਦਿੱਤੀ ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫਸਰ ਤੇ ਮੈਨੂੰ ਵਿਧਾਨ ਸਭਾ ਤੋਂ ਬਾਹਰ ਕਰਵਾ ਦਿੱਤਾ। ਭਗਵੰਤ ਪਾਣ ਕਹਿ ਰਹੇ ਜੀ ਜਦ ਵੀ ਮੈਂ ਬੋਲਣ ਹੋਂਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ, ਸ਼ੋਰ ਮਚਾਉਂਦੇ ਨੇ। ਇਹ ਗੱਲ ਉਹਦੀ ਸਾਰਾ ਸਰਚ ਤੁਸੀਂ। ਤਾਂ ਅਖੀਰ ਜਦੋਂ ਇਸਨੇ ਕਿਹਾ ਕਿ ਹਮ ਭਗਵੰਤ ਪਾਣ ਲਾਸਟ ਸਪੀਕਰ ਹੋਣਗੇ ਤਾਂ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ ਮੈਂ ਤਾਂ ਇਦਰੀਆਂ ਲੋਕ ਤੁਸੀਂ ਸਮਝਦੇ ਕਿ ਲਾਈਵ ਪ੍ਰोसीਡਿੰਗਸ ਆ ਵਿਧਾਨ ਸਭਾ ਦੀਆਂ ਸਾਰੀਆਂ ਬੂਗਿਸ ਨੇ ਜਦ ਤੁਹਾਨੂੰ ਕੈਮਰੇ ਤੇ ਨਹੀਂ ਦਿਖਾਉਣਾ ਤੁਹਾਡਾ ਮਾਈਕ ਹੀ ਨਹੀਂ ਔਨ ਕਰਨਾ ਤੁਸੀਂ ਜੋ ਮਰਜੀ ਕਹੀ ਤੋ ਬੈਲ ਵਿੱਚ ਚਾਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨਾਂ ਇਹ ਪੁੱਛਿਆ ਸਿਰਫ ਕਿ ਕੁਲਤਾਰ ਸੰਵਾਜੀ ਪਹਿਲਾਂ ਦੱਸੋ ਤੁਹਾਨੂੰ ਕੋਈ ਮੇਰੇ ਨਾਲ ਜ਼ਾਤੀ ਰੰਜਿਸ਼ ਕੋਈ ਮੈਂ ਤੁਹਾਡੀ ਪਹਿਲੀ ਵਾਈ ਹੋਵੇ ਠੱਕੇ ਦੇ ਨਾਲ ਕੋਈ ਤੁਹਾਡੀ ਮੈਂ ਕੰਧ ਟਾਈ ਹੋਵੇ ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨ ਸਭਾ ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ ਬੋਸੋ ਅੱਜ ਕੁਕਿੰਨ ਤੱਕ ਪਹਿਲਾਂ ਸਪੀਕਰ ਕੁਲਤਾਰ ਸੰਧਵਾ ਨੇ ਅਖੀਰ ਸਵੀਕਾਰ ਕਰ ਲਿਆ ਕਿ ਉਹ ਮੈਨੂੰ ਬਹੁਤ ਨਫ਼ਰਤ ਕਰਦਾ ਔਰ ਕੇਜਰੀਵਾਲ ਤੇ ਭਗਵੰਤ ਮਾਨ ਤੇ ਸਸੋੜੀਏ ਨੂੰ ਖੁਸ਼ ਕਰਨ ਵਾਸਤੇ ਅੱਜ ਮੈਨੂੰ ਉਹਨੇ ਪੰਜਾਬ ਦੀ ਵਿਧਾਨ ਸਭਾ ਚੋਂ ਨਾਮਜ਼ਦ ਕਰਕੇ ਜਿਹੜੇ ਮਾਰਸ਼ਲ ਬੁਲਾ ਕੇ ਪੁਲਿਸ ਆਫੀਸਰਸ ਤੇ ਮੈਨੂੰ ਵਿਧਾਨ ਸਭਾ ਚੋਂ ਬਾਹਰ ਕਢਵਾ ਦਿੱਤਾ ਲੇਕਿਨ ਇਸ ਬਾਹਰ ਕੱਢਣ ਦੇ ਸਾਰੇ ਘਟਨਾਕ੍ਰਮ ਪਿੱਛੇ ਅਸਲੀਅਤ ਕੀ ਹੈ ਕਿਉਂਕਿ ਮੈਨੂੰ ਦੇਖ ਰਿਆ ਸੀ ਇੱਕ ਭਗਵੰਤਪਾਨ ਕਹਿ ਰਿਹਾ ਜੀ ਜਦ ਵੀ ਮੈਂ ਬੋਲਣ ਹੋਂਾ ਉਦੋਂ ਮੈਨੂੰ ਬੋਲਣ ਤੋਂ ਰੋਕਦੇ ਨੇ ਸ਼ੋਰ ਮਚਾਉਂਦੇ ਨੇ ਇਹ ਗੱਲ ਉਹਦੀ ਸਾਰਾ ਸਰ ਝੂਠੀ ਸੀ ਕਿਉਂਕਿ ਅੱਜ ਸੈਸ਼ਨ ਸਵੇਰੇ 11 ਵਜੇ ਲੱਗਿਆ 11 ਵਜੇ ਤੋਂ ਲੈ ਕੇ ਲਗਭਗ ਆ 4:30 ਵਜੇ ਤੱਕ ਜਾਂ 4:30 ਵਜੇ ਤੱਕ ਮੈਂ ਇੱਕ ਇੱਕ ਕਾਰਵਾਈ ਵਿੱਚ ਹਸਲਾ ਮੈਂ ਇੰਤਜ਼ਾਰ ਕਰ ਰਿਹਾ ਸੀਗਾ ਕਿ ਜਦੋਂ ਮੇਰਾ ਟਾਈਮ ਆਵੇਗਾ ਤੇ ਮੈਂ ਮਨਰੇਗਾ ਦਾ ਜਿਹੜਾ ਮਹੱਤਵਪੂਰਨ ਕਾਨੂੰਨ ਆ ਗਰੀਬਾਂ ਵਾਸਤੇ ਬਣਾਇਆ ਉਹਨੂੰ ਕਿਵੇਂ ਤੈਸ਼ਨਾਸ਼ ਕੀਤਾ ਬੀਜੇਪੀ ਨੇ ਉਹਦੇ ਤੇ ਮੈਂ ਆਪਣੀ ਵਿਚਾਰ ਰੱਖੂਗਾ ਪਰ ਸਪੀਕਰ ਮੈਨੂੰ ਅ ਮਤਲਬ ਅੱਜ ਦਾ ਨਹੀਂ ਸਹਿਬ ਸੌਰੀ ਜਿਹੜੇ ਗੁਰੂ ਤੇਗ ਬਹਾਦਰ ਸਾਹਿਬ ਦੇ 350 ਸਾਲ ਸੀ ਅ ਅਨੰਦਪੁਰ ਸਾਹਿਬ ਸਪੈਸ਼ਲ ਸੈਸ਼ਨ ਉੱਥੇ ਵੀ ਨਹੀਂ ਬੋਲਣ ਦਿੱਤਾ ਉਤੋਂ ਪਿੱਛੇ ਜਿੰਨੇ ਵੀ ਸੈਸ਼ਨ ਹੋਏ ਪੰਜਾਬ ਵਿਧਾਨ ਸਭਾ ਦੇ ਮੈਨੂੰ ਬੋਲਣੇ ਦਿੱਤਾ ਔਰ ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਮਨਰੇਗਾ ਦੀ ਬਹਿਸ ਦੇ ਉੱਤੇ ਆ ਸਾਡੇ ਲੀਡਰ ਆਫ ਆਪੋਜੀਸ਼ਨ ਨੇ ਬਕਾਇਦਾ ਇੱਕ ਨਾ ਨਾਮ ਲਿਖ ਕੇ ਭੇਜੇ ਸਪੀਕਰ ਨੂੰ ਵਿਧਾਨ ਸਭਾ ਨੂੰ ਸਵੇਰੇ ਔਰ ਮੇਰਾ ਨਾਮ ਉਹਨੇ ਨਾਮਜ਼ਦ ਕੀਤਾ ਇੱਕ ਨੰਬਰ ਦੇ ਉੱਤੇ ਕਿ ਸੁਖਪਾਲ ਸਿੰਘ ਖਹਿਰਾ ਆਪਣੀ ਗੱਲ ਰੱਖੇਗਾ। ਤਾਂ ਚਲੋ ਗੱਲ ਜਦੋਂ ਬਹਿਸ ਸ਼ੁਰੂ ਹੋਈ ਤੇ ਕਦੀ ਸਾਡੀ ਪਾਰਟੀ ਚੋ ਚਲੋ ਬੁਲਾ ਦੇ ਸਾਡੇ ਕੁਲੀਗਸ ਆ ਉਹਨਾਂ ਨੂੰ ਬੁਲਾ ਦਿੱਤਾ ਪਹਿਲਾਂ ਮੈਨੂੰ ਕੋਈ ਇਤਰਾਜ਼ ਨਹੀਂ ਸੀਗਾ। ਫਿਰ ਮੇਰਾ خیال ਹੈ ਕਿ ਤ ਤੋਂ ਕੋਣੀ ਦਾ ਪਿੰਕਟੀ ਚਾਲੀ ਬੋਕਰ ਪਾਰਟੀ ਦੇ ਐਮ ਐਲ ਐਸ ਨੂੰ ਸਮਾਂ ਦਿੱਤਾ। ਸਾਰਿਆਂ ਨੂੰ ਦਿੱਤਾ ਇੱਕ ਇੱਕ ਇੰਡੀਪੈਂਡੈਂਟ ਨੂੰ ਵੀ ਦੇ ਦਿੱਤਾ ਇੱਕ ਅਕਾਲੀ ਦਲ ਨੂੰ ਵੀ ਦੇ ਦਿੱਤਾ ਬੀਜੇਪੀ ਨੂੰ ਦੇ ਦਿੱਤਾ ਕੋਈ ਪ੍ਰੋਬਲਮ ਨਹੀਂ ਮੈਂ 4:00 ਸਵਾ 4:00 ਤੱਕ ਬੈਠਾ ਇੰਤਜ਼ਾਰ ਕਰ ਰਿਹਾ ਸੀ ਮੈਨੂੰ ਪਤਾ ਸੀ ਇਹਨੇ ਮੈਨੂੰ ਟਾਈਮ ਨਹੀਂ ਦੇਣਾ ਕਿਉਂਕਿ ਮੇਰੇ ਨਾਲ ਬੜੀ ਰੰਜਿਸ਼ ਰੱਖਦਾ ਕੋਈ ਪਰਸਨਲ ਮੈਂ ਇਹਨੂੰ ਪੁੱਛਾਂ ਮੈਂ ਬਾਅਦ ਚ ਦੱਸਦਾ ਤੁਹਾਨੂੰ ਤੇ ਮੈਂ ਬੈਠਾ ਰਿਹਾ ਬੈਠਾ ਰਿਹਾ ਤਾਂ ਅਖੀਰ ਜਦੋਂ ਇਸਨੇ ਕਿਹਾ ਕਿ ਹੁਣ ਭਗਵਾਨਤ ਮਾਨ ਲਾਸਟ ਸਪੀਕਰ ਹੋਣਗੇ ਤੇ ਮੈਂ ਉੱਥੇ ਖੜ ਕੇ ਆਪਣੇ ਮਾਈਕ ਤੇ ਮਾਈਕ ਤਾਂ ਔਨ ਕਰਨਾ ਨਹੀਂ ਸੀਗਾ ਇਹ ਜਿਹੜੀਆਂ ਤੁਸੀਂ ਸਮਝਦੇ ਕਿ ਲਾਈਵ ਪ੍ਰोसीਡਿੰਗਸ ਆ ਵਿਧਾਨ ਸਭਾ ਦੀਆਂ ਸਾਰੀਆਂ ਫੂ ਜਦ ਤੋ ਉਹਨੂੰ ਕੈਮਰੇ ਤੇ ਨਹੀਂ ਦਿਖਾਉਣਾ ਤੁਹਾਡਾ ਮਾਈਕ ਹੀ ਨਹੀਂ ਔਨ ਕਰਦਾ ਤੁਸੀਂ ਜੋ ਮਰਜੀ ਕਹੀ ਚੋ ਪਰ ਮੈਂ ਕਾਫੀ ਜ਼ੋਰਦਾਰ ਤਰੀਕੇ ਨਾਲ ਪਹਿਲਾਂ ਆਪਣੇ ਬੈਂਚ ਤੇ ਖੜ ਕੇ ਪੁੱਛਿਆ ਵਿਧਾਨ ਸਭਾ ਦੇ ਸਪੀਕਰ ਨੂੰ ਕੁਲਤਾਰ ਸੰਧਵਾ ਨੂੰ ਕਿ ਤੁਸੀਂ ਮੈਨੂੰ ਬੋਲਣ ਦਾ ਸਮਾਂ ਕਿਉਂ ਨਹੀਂ ਦਿੱਤਾ ਜਦ ਕਿ ਮੇਰੀ ਪਾਰਟੀ ਹਰ ਵਾਰ ਦੀ ਤਰ੍ਹਾਂ ਐਤ ਕੀ ਵੀ ਉਹਨਾਂ ਨੇ ਲਿਖ ਕੇ ਭੇਜਿਆ ਮੇਰਾ ਨਾਮ ਨੰਬਰ 1 ਤੇ ਰੱਖਿਆ ਕੋਈ ਜਵਾਬ ਨਹੀਂ ਸਿਕਾ ਫਿਰ ਮੈਂ ਹੌਲੀ ਜਦੋਂ ਮੇਰੀ ਗੱਲ ਨਹੀਂ ਸੁਣੀ ਜਾ ਰਹੀ ਸੀ ਮੈਂ ਵੈਲ ਵਿੱਚ ਜਾ ਕੇ ਬਿਲਕੁਲ ਸਪੀਕਰ ਦੀ ਕੁਰਸੀ ਦੇ ਥੱਲੇ ਖੜ ਕੇ ਮੈਂ ਉਹਨੂੰ ਇਹ ਪੁੱਛਿਆ ਸਿਰਫ ਕਿ ਕਤੂਕਾਰ ਸੰਧਵਾ ਜੀ ਪਹਿਲਾਂ ਦੱਸੋ ਤੁਹਾਨੂੰ ਕੋਈ ਮੇਰੇ ਨਾਲ ਜ਼ਾਤੀ ਰੰਜਿਸ਼ ਹੈ ਕੋਈ ਮੈਂ ਤੁਹਾਡੀ ਪਹਿਲੀ ਵਾਈ ਹੋਵੇ ਧੱਕੇ ਦੇ ਨਾਲ ਕੋਈ ਤੁਹਾਡੀ ਮੈਂ ਕੰਦ ਢਾਈ ਹੋਵੇ ਜਾਂ ਤੁਹਾਨੂੰ ਕੋਈ ਅਪਸ਼ਬਦ ਬੋਲੇ ਹੋਣ ਤੁਸੀਂ ਮੇਰੇ ਨਾਲ ਮੈਨੂੰ ਇਸ ਪੰਜਾਬ ਦੀ ਵਿਧਾਨ ਸਭਾ ਚ ਬੋਲਣ ਦਾ ਸਮਾਂ ਕਿਉਂ ਨਹੀਂ ਦਿੰਦੇ ਮੈਂ ਜਿਵੇਂ ਬਾਕੀ 117 ਮੈਂਬਰਸ ਨੇ ਜਿਵੇਂ ਚੀਫ ਮਿਨਿਸਟਰ ਉਦਾਂ ਦਾ ਮੈਂਬਰ ਵਿਧਾਨ ਸਭਾ ਦਾ ਮੈਂ ਵਾਂ ਔਰ ਸਪੀਕਰ ਮੇਰੇ ਵਿਰੋਧ ਤੇ ਭੈਣੋ ਬਜ਼ੁਰਗੋ ਇਹ ਕੋਈ ਖੁਦਾ ਨਹੀਂ ਹੁੰਦਾ ਸਪੀਕਰ ਸਿਰਫ ਕਸਟੋਡੀਅਨ ਨਾ ਰਖਵਾਲਾ ਹਵਾ ਉਹ ਸਦਨ ਦਾ ਕਿ ਮੈਂ ਉਹਨੂੰ ਚਲਾਉਣਾ ਹਾਂ ਪਰ ਸਪੀਕਰ ਦੇ ਅੰਦਰ ਇਹ ਅਧਿਕਾਰ ਨਹੀਂ ਹੋ ਸਕਦਾ ਕਿ ਉਹ ਕਾਂਗਰਸ ਪਾਰਟੀ ਵੱਲੋਂ ਬਕਾਇਦਾ ਨਾਮਜ਼ਦ ਕਰਕੇ ਚਾਰ ਸਪੀਕਰਾਂ ਦੇ ਨਾਮ ਭੇਜੇ ਹੁਣ ਤਿੰਨਾਂ ਨੂੰ ਬੁਲਾ ਦੇਵੇ ਤੇ ਖੈਰੇ ਨੂੰ ਉਹ ਛੱਡ ਦੇਵੇ ਇਸ ਕਰਕੇ ਫਿਰ ਮੈਂ ਉੱਥੇ ਵੈਲ ਵਿੱਚ ਜ਼ਬਰਦਸਤ ਪ੍ਰੋਟੈਸਟ ਕੀਤਾ ਮੈਂ ਮੇਰੇ ਨਾਲ ਪਿੱਛੇ ਮੇਰੇ ਪਾਰਟੀ ਦੇ ਕੁਲੀਕਸ ਖੜ ਗਏ ਇਹ ਜਿਹੜੀ ਚਿੱਠੀ ਤੁਹਾਨੂੰ ਮੈਂ ਦਿਖਾਈ ਇਹ ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਆਫ ਆਪੋਜੀਸ਼ਨ ਨੇ ਮੇਰਾ ਨਾਮ ਲਿਖ ਕੇ ਸਪੀਕਰ ਨੂੰ ਭੇਜਿਆ ਉਹਨੇ ਆਪਣਾ ਵੀ ਨਾਮ ਛੱਡ ਦਿੱਤਾ ਉਹਨੂੰ ਪਤਾ ਸੀਗਾ ਕਿ ਖੈਰੇ ਨੂੰ ਕਿਸੇ ਤਰੀਕੇ ਨਾਲ ਰੋਕਣਾ ਤਾਂ ਮੈਂ ਆਪਣਾ ਨਾਮ ਵੀ ਛੱਡ ਦੇਣਾ ਅੱਜ ਤੇ ਮੈਂ ਖੈਰੇ ਦਾ ਨਾਮ ਨੰਬਰ 1 ਤੇ ਲਿਖ ਕੇ ਭੇਜ ਦਿੰਦਾ ਫਿਰ ਮੈਂ ਸਪੀਕਰ ਨੂੰ ਪੁੱਛਿਆ ਵੀ ਤੁਹਾਨੂੰ ਕੋਈ ਕੇਚਰੀਵਾਲ ਕਹਿ ਰਿਹਾ ਮੈਨੂੰ ਰੋਕਿਆ ਜਾਵੇ ਜਾਂ ਭਗਵਾਨ ਜੀ ਮਾਨ ਤੁਹਾਡੇ ਲਾਗੇ ਇੱਥੇ ਬੈਠਾ ਇਹ ਤੁਹਾਨੂੰ ਇਸ਼ਾਰੇ ਕਰਦੇ ਨੇ ਕਿ ਖੈਰੇ ਨੂੰ ਬੋਲਣ ਦੇਣਾ ਅੱਜ ਤੁਹਾਨੂੰ ਪੰਜਾਬ ਦੀ ਜਨਤਾ 3 ਕਰੋੜ ਆਬਾਦੀ ਨੂੰ ਦੱਸਣਾ ਪਵੇਗਾ ਕਿ ਖੈਰੇ ਨੂੰ ਤੁਸੀਂ ਇਸ ਸਦਨ ਵਿੱਚ ਕਿਉਂ ਨਹੀਂ ਬੋਲਣ ਦਿੰਦੇ ਅਗਲੀ ਗੱਲ ਮੈਂ ਕਰਨੀ ਸੀ ਜਿਹੜੀ ਸਭ ਤੋਂ ਇੰਪੋਰਟੈਂਟ ਤੁਹਾਡੇ ਜ਼ਰੀਏ ਕਰ ਲੈਣਾ ਕਿ ਇਹ ਜਿਹੜਾ ਅੱਜ ਮੰਨਰੀਗਾ ਤੇ ਬਹਿਸ ਕਰ ਰਹੇ ਸੀ ਬਾਕੀ ਸਾਰੀਆਂ ਗੱਲਾਂ ਦਾ ਪਤਾ ਵਾ ਕਿ ਮੰਨਰੀਗਾ ਦਾ ਜਿਹੜਾ ਕਾਨੂੰਨ ਹੈ ਉਹਨੂੰ ਕਮਜ਼ੋਰ ਕਰਤਾ ਬੀਜੇਪੀ ਨੇ ਉਹਨਾਂ ਨੇ 60 40 ਦੇ ਰੇਸ਼ਿਓ ਨਾਲ ਸਰਕਾਰਾਂ ਸੂਬਿਆਂ ਨੂੰ ਕਹਿਤਾ ਕਿ 40% ਤੁਸੀਂ ਦਿਓਗੇ ਸਾਰੇ ਐਮ ਐਲ ਏ ਨੇ ਆਪਣੀ ਆਪਣੀ ਗੱਲ ਕੀਤੀ ਮੈਂ ਕਹਿਣਾ ਸੀਗਾ ਕਿ ਅਸਲ ਵਿੱਚ ਇਹ ਸਾਡੇ ਫੈਡਰਲ ਢਾਂਚੇ ਤੇ ਵੱਡਾ ਹਮਲਾ ਕੀਤਾ ਬੀਜੇਪੀ ਨੇ ਮੈਂ ਗੱਲ ਆਪਣੀ ਉੱਥੇ ਰੱਖਣੀ ਸੀਗੀ ਮੈਂ ਬੀਜੇਪੀ ਦਾ ਵਿਰੋਧ ਕਰਨਾ ਸੀ ਪਰ ਇਹਨਾਂ ਦੀ ਨਫ਼ਰਤ ਇੰਨੀ ਜ਼ਿਆਦਾ ਵਾ ਕਿ ਇਹ ਮੈਨੂੰ ਰੋਕਣ ਦੇ ਚੱਕਰ ਦੇ ਵਿੱਚ ਸਾਰਾ ਇਹਨਾਂ ਨੇ ਜਿਹੜਾ ਕਟਨਾ ਕ੍ਰਮ ਕੀਤਾ ਮੈਂ ਕਹਿਣਾ ਸੀਗਾ ਕਿ ਜਿਵੇਂ ਇੱਕ ਰੋਕ ਸਟੇਟ ਬਣ ਗਈ ਨਾ ਪਾਕਿਸਤਾਨ ਕਹਿੰਨ ਮੁ ਜਮਹੂਰੀਅਤ ਹੈ ਲੇਕਿਨ ਅਸਲ ਵਿੱਚ ਪਿੱਛੇ ਜਮਹੂਰੀਅਤ ਨੂੰ ਚਲਾਉਣ ਵਾਲੀ ਫੌਜ ਬੈਠੀ ਆ ਜਿਵੇਂ ਇੱਕ ਫਾਸਿਸਟ ਸਟੇਟ ਬਣ ਗਈ ਰਸ਼ੀਆ ਜਿਵੇਂ ਪਿਊਟਰਨ ਨੇ ਆਪਣੇ ਆਪ ਨੂੰ ਸਾਰੀ ਉਮਰ ਵਾਸਤੇ ਡਿਕਲੇਅਰ ਕਰਤਾ ਇੱਕ ਕਿਸਮ ਦਾ ਰਾਸ਼ਟਰਪਤੀ ਉੱਥੋਂ ਦਾ ਉਹਦੇ ਪਿੱਛੇ ਵੀ ਫੌਜ ਚਲਾ ਰਹੀ ਆ ਤਾਨਾਸ਼ਹੀ ਚਲਾ ਰਹੀ ਆ ਇਹ ਜਿਵੇਂ ਕਿ ਇੱਕ ਨਾਰਥ ਕੋਰੀਆ ਦੀ ਸਟੇਟ ਹੈ ਇੱਥੇ ਪੱਕਾ ਡिक्टेटर ਆ ਕਾਇਕ ਫਰਜ਼ੀ ਦੀ ਡੈਮੋਕ੍ਰੇਸੀ ਉਹ ਵੀ ਕਰਾਉਂਦਾ ਐਵੇਂ ਬੀਜੇਪੀ ਦੀ ਸਰਕਾਰ ਤੇ ਮੋਦੀ ਸਾਹਿਬ ਇਸ ਦੇਸ਼ ਨੂੰ ਹੌਲੀ-ਹੌਲੀ ਇੱਕ ਫਾਸਿਸਟ ਸਟੇਟ ਵੱਲ ਨੂੰ ਲੈ ਕੇ ਜਾ ਰਹੇ ਨੇ ਔਰ ਰਾਹੁਲ ਗਾਂਧੀ ਨੇ ਜਿਹੜਾ ਵੋਟ ਚੋਰੀ ਦਾ ਮਸਲਾ ਉਠਾਇਆ ਉਹ ਬਹੁਤ ਵਾਜਬ ਅੱਜ ਤੱਕ ਨਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਕੋਲ ਕੋ ਜਵਾਬ ਹੈ ਨਾ ਬੀਜੇਪੀ ਦੇ ਕਾਲ ਕੋਈ ਤਰਕ ਤੇ ਦਲੀਲ ਹੈ ਕਿਵੇਂ ਬੀਜੇਪੀ ਨੇ ਇਸ ਦੇਸ਼ ਦੇ ਇਲੈਕਸ਼ਨ ਕਮਿਸ਼ਨ ਸਮੇਤ ਇੰਪੋਰਟੈਂਟ ਵਾਈਟਲ ਇੰਸਟੀਟਿਊਸ਼ਨਸ ਨੂੰ ਹਾਈਜੈਕ ਕਰ ਲਿਆ ਕਿਵੇਂ ਸਾਰੀਆਂ ਸਕੀਮਾਂ ਦੇ ਨਾਮ ਬਦਲ ਦਿੱਤੇ ਸ਼ਹਿਰਾਂ ਦੇ ਨਾਮ ਬਦਲਤੇ 에어ਪੋਰਟਸ ਦੇ ਨਾਮ ਬਦਲਤੇ ਤਾਂ ਇਸ ਨੂੰ ਤਾਨਾਸ਼ਾਹੀ ਹੀ ਕਿਹਾ ਜਾਦਾ ਇਹ ਤਾਂ ਮੈਂ ਸਾਰੀਆਂ ਗੱਲਾਂ ਉੱਥੇ ਰੱਖਣੀਆਂ ਸੀ ਔਰ ਮੈਂ ਕਹਿਣਾ ਚਾਹੁੰਦਾ ਸੀਗਾ ਕਿ ਸਾਡੇ ਫੈਡਰਲ ਢਾਂਚੇ ਤੇ ਅਸਲ ਹਮਲਾ ਵਾ ਕਿਉਂਕਿ ਕੋਈ ਵੀ ਸਟੇਟ 40% ਨਰੇਗਾ ਦੀ ਕੰਟ੍ਰਿਬਿਊਸ਼ਨ ਨਹੀਂ ਕਰ ਸਕਦੀ ਪੰਜਾਬ ਤਾਂ ਇਹਨਾਂ ਨੇ ਬੋਕਰ ਪਾਰਟੀ ਨੇ 4 ਲੱਖ ਕਰੋੜ ਤੋਂ ਉੱਤੇ ਦਾ ਕਰਜ਼ਾਈ ਸਟੇਟ ਬਣਾਤਾ ਇਹਨਾਂ ਦੇ ਕੋਲ ਕੁਝ ਹਜ਼ਾਰ ਕਰੋੜ ਰੁਪਏ ਆਪਣੇ ਕੰਟ੍ਰਿਬਿਊਸ਼ਨ 40% ਕੋਲੋਂ ਕਿੱਥੇ ਹੋਵੇਗਾ ਇਹ ਮੈਂ ਗੱਲ ਕਹਿਣੀ ਸੀ ਕਿ ਹੌਲੀ ਹੌਲੀ ਸੂਬਿਆਂ ਨੂੰ ਕੇਂਦਰ ਨੇ ਇੱਕ ਮਿਊਨਿਸਪੈਲਟੀ ਬਣਾ ਕੇ ਰੱਖ ਦਿੱਤਾ ਵਾ ਕੋਈ ਅਧਿਕਾਰ ਨਹੀਂ ਔਰ ਓਵਰ ਅ ਪੀਰੀਅਡ ਆਫ ਟਾਈਮ ਜਿਹੜੇ ਸਾਡੇ ਸਟੇਟ ਸਬਜੈਕਟਸ ਜਿਵੇਂ ਐਜੂਕੇਸ਼ਨ ਸੀ ਉਹਨੂੰ ਹੌਲੀ-ਹੌਲੀ ਕੰਕਰੈਂਟ ਲਿਸਟ ਤੇ ਪਾ ਦਤਾ ਸਾਂਝੀ ਲਿਸਟ ਤੇ ਪਾ ਦਤਾ ਬਹੁਤ ਸਾਰੇ ਜਿਹੜੇ ਕੰਕਰੈਂਟ ਲਿਸਟ ਦੇ ਸਿਗੇ ਸਬਜੈਕਟਸ ਸਟੇਟਾਂ ਦੇ ਅਧਿਕਾਰ ਦੇ ਉਹ ਚੱਕ ਕੇ ਕੇਂਦਰ ਨੇ ਆਪਣੀ ਸੈਂਟਰਲ ਲਿਸਟ 'ਚ ਪਾ ਦਤਾ ਜੇ ਸਾਡੀ ਐਜੂਕੇਸ਼ਨ ਸਾਡੇ ਕੋਲ ਤਾਲੀਮ ਪੜਾਉਣ ਵਾਲੇ ਨੇ ਅਸੀਂ ਤੇ ਫਿਰ ਆਪਣੇ ਬੱਚਿਆਂ ਨੂੰ ਸਾਡੇ ਨੂੰ ਕਿਵੇਂ ਅਸੀਂ ਸਹਿਬਜ਼ਾਦਿਆਂ ਦਾ ਇਤਿਹਾਸ ਪੜਾਵਾਂਗੇ ਕਿਵੇਂ ਅਸੀਂ ਉਹਨਾਂ ਦੀ ਕੁਰਬਾਨੀ ਦੱਸਾਂਗੇ ਕਿਵੇਂ ਗੁਰੂ ਤੇਗ ਬਹਾਦਰ ਸਾਹਿਬ ਦੀ ਸ਼ਹਾਦਤ ਦਾ ਦੱਸਾਂਗੇ ਕਿਵੇਂ ਅਸੀਂ ਦਸਮ ਪਿਤਾ ਦੀ ਕੁਰਬਾਨੀ ਦੱਸਾਂਗੇ ਕਿਵੇਂ ਮੋਤੀराम ਮਹਿਰਾ ਦਾ ਰੋਲ ਦੱਸਾਂਗੇ ਭਾਈ ਜੈਤਾ ਜੀ ਦਾ ਭਾਈ ਜੀਵਨ ਸਿੰਘ ਜੀ ਦਾ ਕਿਵੇਂ ਅਸੀਂ ਦੀਵਾਨ ਟੋਡਰਮਲ ਦੀ ਕੰਟ੍ਰਿਬਿਊਸ਼ਨ ਦੱਸਾਂਗੇ ਕਿਵੇਂ ਸ਼ੇਰ ਮੁਹੰਮਦ ਖਾਨ ਮਲੇਰ ਕੋਟਲੇ ਦਾ ਨਵਾਬ ਜਿਹਨੇ ਹਾ ਦਾ ਨਾਰਾ ਮਾਰਿਆ ਸੀ ਅਸੀਂ ਆਪਣੇ ਬੱਚਿਆਂ ਨੂੰ ਮਹਾਰਾਜ ਰਣਜੀਤ ਸਿੰਘ ਦਾ ਇੱਕ ਸੁਨਹਿਰੀ ਰਾਜ ਲਗਭਗ 40 ਸਾਲ ਇੱਥੇ ਪੰਜਾਬ ਦੇ ਵਿੱਚ ਰਿਹਾ ਅਸੀਂ ਉਹਨਾਂ ਨੂੰ ਕਿਵੇਂ ਪੜਾਵਾਂਗੇ ਯਾ ਹੋਰ ਸਾਡੇ ਪੁਰਖਿਆਂ ਨੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਫਰਕਾਂ ਦੇ ਲੋਕਾਂ ਨੇ ਸਾਰੇ ਧਰਮਾਂ ਦੇ ਲੋਕਾਂ ਨੇ ਕੰਟ੍ਰਿਬਿਊਟ ਕੀਤਾ ਕਿਵੇਂ ਪੜਾਵਾਂਗੇ ਮੈਂ ਤਾਂ ਗੱਲਾਂ ਇਹ ਕਹਿਣੀਆਂ ਸੀ ਅੱਜ ਵਿਧਾਨ ਸਭਾ ਦੇ ਵਿੱਚ ਕਿ ਅੱਜ ਸਾਡੇ ਫੈਡਰਲ ਢਾਂਚੇ ਤੇ ਹਮਲਾ ਹੋਵਾ ਅੱਜ ਸਾਰੀਆਂ ਸਾਰੇ ਦੇਸ਼ ਦੀਆਂ ਪਾਰਟੀਆਂ ਨੂੰ ਸਾਰੀਆਂ ਸਟੇਟਸ ਦੇ ਸਰਕਾਰਾਂ ਨੂੰ ਇਕੱਠੇ ਹੋ ਕੇ ਕੇਂਦਰ ਦੇ ਖਿਲਾਫ ਖੜਨਾ ਚਾਹੀਦਾ ਕਿ ਸਾਨੂੰ ਸਟੇਟਸ ਦੇ ਅਧਿਕਾਰ ਦੁਬਾਰਾ ਬਹਾਲ ਕੀਤੇ ਜਾਣ ਸ਼੍ਰੋਮਣੀ ਅਕਾਲੀ ਦਲ ਨੇ 1972 ਓਰਿਜਨਲ ਅਮੈਂਡਡ ਰੈਜ਼ੋਲੂਸ਼ਨ 1978 ਚ ਪਾਸ ਕੀਤਾ ਸੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਇਟ ਵਾਸ ਐਗਜ਼ੈਕਟਲੀ ਡਿਮਾਂਡਿੰਗ ਮੋਰ ਪਾਵਰਸ ਫॉर द ਸਟੇਟਸ ਅੱਜ ਅੱਜ ਵੀ ਮੈਂ ਸਮਝਦਾ ਕਿ 50 ਸਾਲ ਬਾਅਦ ਵੀ ਉਹ ਰੈਜ਼ੋਲੂਸ਼ਨ ਅੱਜ ਵੀ ਇੰਪੋਰਟੈਂਟ ਹੈ ਜਦ ਤੱਕ ਸਾਨੂੰ ਸਾਡੇ ਅਧਿਕਾਰ ਨਹੀਂ ਮਿਲਣਗੇ ਸਾਡੇ ਲੇਬਰ ਲਾਜ਼ ਨਹੀਂ ਅਸੀਂ ਬਣਾ ਸਕਾਂਗੇ ਸਾਡੇ ਕੋਲ ਟੈਕਸੇਸ਼ਨ ਨਹੀਂ ਰਹੀ ਵਨ ਨੇਸ਼ਨ ਵਨ ਟੈਕਸ ਜੀਐਸਟੀ ਦੇ ਨਾਮ ਤੇ ਸਾਡੇ ਸਾਰੇ ਜਿਹੜੇ ਅਧਿਕਾਰ ਆ ਉਹ ਖੋ ਕੇ ਲੈ ਗਿਆ ਕੇਂਦਰ ਦੀ ਸਰਕਾਰ ਅਸੀਂ ਸਾਡੇ ਕੋਲ ਕੋਈ ਪੈਸਾ ਨਹੀਂਗਾ ਅਸੀਂ ਤਾਂ ਤਨਖਾਹਾਂ ਤੇ ਪੈਨਸ਼ਨਾਂ ਨਹੀਂ ਦੇ ਸਕਦੇ ਪਿਛਲੇ 2025 ਵਿੱਚ ਜਿਹੜਾ ਨੰਗ ਰਿਹਾ ਅਕਾਲ ਖਤਮ ਹੋ ਜਾਣਾ ਅਸੀਂ ਕਿਸੇ ਐਮਪਲਾਈ ਨੂੰ ਕਿਸੇ ਪੈਨਸ਼ਨਰ ਨੂੰ ਡੀਆਈ ਦੀ ਕਿਸ਼ਤ ਨਹੀਂ ਦੇ ਸਕਦੇ ਅਸੀਂ ਛੋਟੀਆਂ-ਛੋਟੀਆਂ ਸਕੀਮਾਂ ਵਿੱਚ ਆਪਣਾ ਹਿੱਸਾ ਨਹੀਂ ਪਾ ਸਕਦੇ ਇਹ ਸਾਰੀਆਂ ਗੱਲਾਂ ਪੰਜਾਬ ਦੀ ਵਿਧਾਨ ਸਭਾ ਵਿੱਚ ਮੈਂ ਰੱਖ ਲਈਆਂ ਸੀ ਪਰ ਮੈਨੂੰ ਸਮਾਂ ਦੇਣਗੇ ਤਾਂ ਤਾਂ ਨਾ ਮੈਨੂੰ ਬੜਾ ਅਫਸੋਸ ਆ ਕਿ ਸਪੀਕਰ ਇੰਨੀ ਬਦਲਾਖੋਰੀ ਯਾਰ ਤੁਹਾਨੂੰ ਪੰਜ ਮੁਕਦਮੇ ਭਗਵੰਤਪਾਨ ਝੂਠੇ ਦਰਜ ਕੀਤੇ ਤੁਸੀਂ ਮੇਰੇ ਮੈਨੂੰ 6 ਮਹੀਨੇ ਜੇਲ੍ਹ ਵਿੱਚ ਰੱਖਿਆ ਤੁਹਾਡੀ ਹਲੇ ਆਤਮਾ ਨੂੰ ਸ਼ਾਂਤੀ ਨਹੀਂ ਮਿਲੀ ਤੁਸੀਂ ਮੇਰੀ ਕਨਸਟਿਟਿਊਐਂਸੀ ਵਿੱਚ ਪੁਲਤ ਵਿਚ ਪਿਛਲੇ 2 ਮਹੀਨਿਆਂ ਚ ਮੈਂ ਮੇਰੇ ਕੋ ਸਾਰਾ ਡਾਟਾ ਵਾ ਰਿਕਾਰਡ ਹੈ ਮੈਂ ਜਲਦੀ ਉਹ ਪੇਸ਼ ਕਰੂੰਗਾ 9 ਐਫ ਆਈ ਆਰ ਦਰਜ ਕਰਕੇ ਘੱਟੋ ਘੱਟ ਨਹੀਂ ਤਾਂ 25 ਤੋਂ ਉੱਤੇ ਇੰਪੋਰਟੈਂਟ ਆਦਮੀਆਂ ਨੂੰ ਤੁਸੀਂ ਉਹਨਾਂ ਪਰਚਾ ਵਿੱਚ ਨਾਮਜ਼ਦ ਕੀਤਾ ਕਈਆਂ ਨੂੰ ਤੁਸੀਂ ਅਰੈਸਟ ਕੀਤਾ ਕਈਆਂ ਨੂੰ ਜਵਾਬਤਾ ਲੈਣੀਆਂ ਪਈਆਂ ਇਹ ਇਹ ਕਿੱਥੋਂ ਦੀ ਆਮ ਆਦਮੀ ਹੈ ਜੀ ਇਹ ਕਿੱਥੋਂ ਦੀ ਇਹ ਅੰਦੋਲਨ ਚੋਂ ਨਿਕਲੀ ਸਰਕਾਰ ਹੈ ਇਸ ਤਰ੍ਹਾਂ ਨਾਲ ਤੁਸੀਂ ਪੰਜਾਬ ਦੀ ਆਵਾਜ਼ ਬੰਦ ਕਰਾਉਂਗੇ ਲੋਕਾਂ ਨੂੰ ਪੰਜਾਬ ਦੀ ਵਿਧਾਨ ਸਭਾ ਚ ਨਾਮਜ਼ਦ ਕਰਕੇ ਤੇ ਪੁਲਿਸ ਵਾਲਿਆਂ ਦੇ ਮੋਢਿਆਂ ਤੇ ਉਹਨਾਂ ਨੂੰ ਕੋ ਚੱਕ ਕੇ ਲੈ ਜਾਓ ਬਾਹਰ ਭਜਾਣ ਸਭਾ ਚ ਇਹ ਤੁਹਾਡੀ ਜ਼ਮੂਰੀਅਤ ਹੈ ਕੀ ਤੁਸੀਂ ਕੇਜਰੀਵਾਲ ਸਾਹਿਬ ਭਗਵੰਤ ਮਾਨ ਤੇ ਮਿਸਟਰ ਸਸੋਡਿਆ ਤੁਹਾਡੇ ਤੇ ਬੀਜੇਪੀ ਤੇ ਮੋਦੀ ਦੇ ਅੰਤਰ ਕੀ ਹੈ ਮੈਨੂੰ ਦੱਸ ਦਿਓ ਇੱਕ ਪਾਸੇ ਤੁਸੀਂ ਕਹਿੰਦੇ ਕਿ ਬੀਜੇਪੀ ਔਰ ਮੋਦੀ ਤਾਨਾਸ਼ਾ ਹੈ ਉਹ ਈਡੀ ਔਰ ਸੀਬੀਆਈ ਦਾ ਮਿਸਯੂਜ਼ ਕਰਕੇ ਹਮਾਰੇ ਕੋ ਝੂਠੇ ਕੇਸੋ ਮੇਂ ਫਸਾ ਕੇ ਕੇ ਜੇਲ੍ਹ ਮੇਂ ਡਾਲ ਰਿਹਾ ਤੁਸੀਂ ਕੀ ਕਰ ਰਹੇ ਹੋ ਕਿ ਤੁਸੀਂ ਸਾਰੀ ਆਪੋਜੀਸ਼ਨ ਨੂੰ ਫੜ ਕੇ ਅੰਦਰ ਨਹੀਂ ਦਿੱਤਾ ਕੀ ਤੁਸੀਂ ਜਿਹੜੇ ਕਾਰਕੁਨ ਸੀ ਆਰਟੀਆਈ ਐਕਟੀਵਿਸਟ ਤੋਂ ਲੈ ਕੇ ਆਮ ਐਕਟੀਵਿਸਟ ਮਲਵਿੰਦਰ ਸਿੰਘ ਮਾਲੀ ਵਰਗੇ ਕੀ ਤੁਸੀਂ ਪੜ੍ਹ ਕੇ ਜਿਨ੍ਹਾਂ ਚ ਨਹੀਂ ਦਿੱਤਾ ਤੁਸੀਂ ਅੱਜ ਉੱਥੇ ਵਿਧਾਨ ਸਭਾ ਚ ਸਾਰੇ ਐਮ ਐਲ ਏ ਕਹਿ ਰਹੇ ਸੀ ਗਰੀਬਾਂ ਦੇ ਹਤਾਸ਼ੀਆ ਜੀ ਅਸੀਂ ਦਲਤਾਂ ਦੀ ਗੱਲ ਕਹਿਣਾ ਚਾਹੁੰਦੇ ਕੀ ਤੁਹਾਡੇ ਪੰਜਾਬ ਦੇ ਵਿੱਚ ਪੁਲਿਸ ਝੂਠੇ ਪੁਲਿਸ ਮੁਕਾਬਲੇ ਨਹੀਂ ਕਰ ਰਹੀ ਕੀ ਉਹ ਬੋਰ ਦੇ ਵਿੱਚ ਜਿਹੜੇ ਦੋ ਨੌਜਵਾਨ ਬਿਲਕੁਲ ਕਮਜ਼ੋਰ ਘਰਾਂ ਦੇ ਦਲਿਤ ਪਰਿਵਾਰਾਂ ਦੇ ਕੀ ਤੁਸੀਂ ਉਹਨਾਂ ਨੂੰ ਝੂਠੇ ਪੁਲਿਸ ਮੁਕਾਬਲਿਆਂ ਵਿੱਚ ਨਹੀਂ ਮਾਰਿਆ ਵਾ ਕਿ ਤੁਸੀਂ ਸਾਡੇ ਪੰਜਾਬ ਦੇ ਵਿੱਚ ਐਨਐਸਏ ਵਰਗੇ ਕਾਲੇ ਕਾਨੂੰਨ ਲਾ ਕੇ ਯੁਆਪਾ ਵਰਗੇ ਕਾਲੇ ਕਾਨੂੰਨ ਲਾ ਕੇ ਲੋਕਾਂ ਨੂੰ ਬਾਹਰ ਦੇ ਸੂਬਿਆਂ ਵਿੱਚ ਨਹੀਂ ਰੱਖਿਆ ਤੁਹਾਡੇ ਤੇ ਬੀਜੇਪੀ ਦੇ ਤਾਨਾਸ਼ਾਹ ਰਾਜ ਵਿੱਚ ਮੈਨੂੰ ਫਰਕ ਦੱਸ ਦਿਓ ਉੱਥੇ ਕਹਿੰਦੇ ਗੋਦੀ মিডিਆ ਬਣਾ ਦਿਆ ਸਾਰਾ ਪੰਜਾਬ ਦਾ মিডিਆ ਹਾਈਜੈਕ ਹੋ ਚੁੱਕਾ ਹੈ ਟੋਟਲ ਤੁਹਾਨੂੰ ਕੋਈ ਖਬਰ ਮੇਨਸਟ੍ਰੀਮ মিডিਆ ਤੇ ਮੇਰੇ ਬਾਰੇ ਨਹੀਂ ਦੱਸੇਗੀ ਤੁਹਾਨੂੰ ਮਜਬੂਰੀ 'ਚ ਦਿਖਾਉਣਾ ਪਊਗਾ ਕਿਉਂਕਿ ਹੁਣ ਨਾਮਜ਼ਦੀ ਕਰਤਾ ਮੈਨੂੰ ਕੱਢ ਹੀ ਦਿੱਤਾ ਤਾਂ ਕਿਤੇ ਛੋਟੀ ਮੋਟੀ ਖਬਰ ਲਾ ਦੇਣਗੇ ਕਿ ਖਹਿਰੇ ਨੂੰ ਵਿਧਾਨ ਸਭਾ ਚੋਂ ਕੱਢਿਆ ਗਿਆ ਲੇਕਿਨ ਸਾਰਾ ਮੇਨਸਟ੍ਰੀਮ ਮੀਡੀਆ ਲਗਭਗ 1000 ਕਰੋੜ ਰੁਪਏ ਦਾ ਪੈਸਾ ਸਾਡੀਆਂ ਪਬਲਿਸਿਟੀਆਂ ਤੇ ਕੋਈ ਪੰਜਾਬ ਦਾ ਖੰਭਾ ਨਹੀਂ ਛੱਡਿਆ ਕੋਈ ਗਲੀ ਕੋ ਕੁੱਚਾ ਨਹੀਂ ਛੱਡਿਆ ਇਹ ਖਰਚਿਆਂ ਤੇ ਪਰਚਿਆਂ ਦੀ ਸਰਕਾਰ ਸਾਬਤ ਹੋਈ ਆ ਮੈਨੂੰ ਬੜਾ ਅੱਛਾ ਇਡੀਅਮ ਲੱਗਿਆ ਰਾਹੁਲ ਪੱਠਲ ਨੇ ਮੈਨੂੰ ਮੈਂ ਉਹਦਾ ਦੇਖਿਆ ਇੱਕ ਖਰਚੇ ਔਰ ਪਰਚੇ ਦੀ ਸਰਕਾਰ ਬਣ ਕੇ ਰਹਿ ਗਈ ਆ ਆਪਣੇ ਵਿਰੋਧੀਆਂ ਦੇ ਉੱਤੇ ਪਰਚੇ ਤੇ ਸਾਡਾ ਪੰਜਾਬ ਦਾ ਖਜ਼ਾਨਾ ਲੁੱਟ ਕੇ ਬੇਤਹਾਸ਼ਾ ਪਬਲਿਸਿਟੀ ਲਈ ਜਾ ਰਿਹਾ ਔਰ ਇਹ ਸੈਸ਼ਨ ਕੀ ਹੈ ਜੀ ਇੱਕ ਦਿਨ ਦਾ ਸੈਸ਼ਨ ਸਿਰਫ ਔਰ ਹਰ ਵਾਰ ਇੱਕ ਦਿਨ ਦਾ ਸੈਸ਼ਨ ਪੁਰਾਣੀ ਪੰਜਾਬ ਦੀ ਵਿਧਾਨ ਸਭਾ ਦੀ ਵਰਕਿੰਗ ਇਸ ਤਰ੍ਹਾਂ ਸੀਗੀ ਕਿ ਸਾਲ ਵਿੱਚ ਤਿੰਨ ਸੈਸ਼ਨ ਆਇਆ ਕਰਦੇ 10-10 15-15 ਦਿਨ ਦੇ ਪਹਿਲਾ ਹੁੰਦਾ ਬਜਟ ਇਜਲਾਸ ਮਾਰਚ ਮਹੀਨੇ ਚ ਦੂਜਾ ਹੁੰਦਾ ਜੁਲਾਈ ਆਗਸਟ ਵਿੱਚ ਮੌਨਸੂਨ ਸੈਸ਼ਨ ਯਾਨੀ ਕਿ ਬਰਸਾਤ ਬਰਸਾਤ ਦੀ ਰੁੱਤ ਵਿੱਚ ਤੀਸਰਾ ਹੁੰਦਾ ਸਰਦ ਰੁੱਤ ਵਿੱਚ ਡਿਸੰਬਰ ਨਵੰਬਰ ਡਿਸੰਬਰ ਦੇ ਵਿੱਚ ਸਾਰੇ ਐਮ ਐਲ ਏ ਆਪਣੇ ਆਪਣੇ ਹਲਕਿਆਂ ਦੀ ਗੱਲ ਕਹਿੰਦੇ ਕੁਐਸਚਨ ਆਵਰ ਹੁੰਦਾ ਜ਼ੀਰੋ ਆਵਰ ਹੁੰਦਾ ਆਪਣੀ ਗੱਲ ਆਪਣੇ ਇਲਾਕਿਆਂ ਦੀ ਕਹਿੰਦੇ ਪਰ ਇਹਨਾਂ ਨੇ ਪਿਛਲੇ 4 ਸਾਲਾਂ ਚ ਇਸ ਪਵਿੱਤਰ ਵਿਧਾਨ ਸਭਾ ਦਾ ਵੀ ਜਨਾਜ਼ਾ ਕੱਢ ਕੇ ਰੱਖ ਦਿੱਤਾ ਉਹਦਾ ਮਜ਼ਾਕ ਬਣਾ ਕੇ ਰੱਖਤਾ ਇੱਕ ਦਿਨ ਦਾ ਸੈਸ਼ਨ ਪਹਿਲਾਂ ਸਭ ਤੋਂ ਬੁਲਾਇਆ ਜੀ ਆਪਰੇਸ਼ਨ ਲੂਟਸ ਭਾਜਪੀ ہماری ਪਾਰਟੀ ਕੇ ਐਮਐਲਏਸ ਕੋ ਖਰੀਦ ਰਹੀ ਹੈ ਵਿਧਾਨ ਸਭਾ ਚ ਲੈ ਆਏ ਸਭ ਕੁਝ ਤੇ ਅੱਜ ਤੱਕ ਤੁਸੀਂ ਮੁੜ ਕੇ ਸੁਣਿਆ ਆਪਰੇਸ਼ਨ ਲੂਟਸ ਦਾ ਕੀ ਹੋਇਆ ਉਹ ਪਤਾ ਨਹੀਂ ਕਿਹੜੇ ਕੋਨੇ ਵਿੱਚ ਰਾਜ ਭਵਨ ਚ ਛੜਿਆ ਇਹਨਾਂ ਦਾ ਇੱਕ ਰੈਜ਼ੋਲੂਸ਼ਨ ਮਤਾ ਜਿਹੜਾ ਪਾਸ ਕੀਤਾ ਉਹ ਪਿਆ ਹੋਵੇਗਾ ਫਿਰ ਅਗਨੀ ਵੀਰ ਦਾ ਇੱਕ ਰੈਜ਼ੋਲੂਸ਼ਨ ਲਿਆਂਦਾ ਇੱਕ ਇੱਕ ਵਨ ਡੇ ਸੈਸ਼ਨ ਫਿਰ ਕਹਿੰਦੇ ਜੀ ਭਾਰਤ ਬੀਬੀਐਮਪੀ ਦਾ ਬੋਰਡ ਦੇ ਅਧਿਕਾਰ ਸਾਡੇ ਤੋਂ ਖੋਲੇ ਜੀ ਸਾਡੇ ਤੇ ਧੱਕੇ ਨਾਲ ਸੀਆਈਐਸਫ ਲਾਤੀ ਜੀ ਪੰਜਾਬ ਪੁਲਿਸ ਹਟਾਤੀ ਉਹਦਾ ਇੱਕ ਸੈਸ਼ਨ ਬੁਲਾ ਲਿਆ ਮਤਾ ਪਾਸ ਕਰਤਾ ਉਹ ਪਤਾ ਨਹੀਂ ਕਿੱਥੇ ਧੱਕੇ ਖਾ ਰਿਹਾ ਵਾ ਕਿੱਥੇ ਰੋਲ ਰਿਹਾ ਵਾ ਆ ਮਨਰੇਗਾ ਦਾ ਅੱਜ ਕੀ ਆ ਇੱਕ ਸੈਸ਼ਨ ਇੱਕ ਦਿਨ ਦਾ ਬੁਲਾ ਕੇ ਮਨਰੇਗਾ ਦੇ ਖਿਲਾਫ ਇੱਕ ਮਤਾ ਪਾਸ ਕਰਕੇ ਭੇਜ ਦੇਣਗੇ ਲਿਖਤੀ ਇਹਨਾਂ ਦਾ ਮਤਾ ਉਹ ਕਿਸੇ ਕੋਨੇ ਚ ਰਾਜ ਭਵਨ ਜਾਂ ਕਿਸੇ ਕੋਨੇ ਵਿੱਚ ਰਾਸ਼ਟਰਪਤੀ ਭਵਨ ਚ ਪਿਆ ਰਹੂ ਕਿਸੇ ਦੀ ਸਿਹਤ ਤੇ ਕੀ ਅਸਰ ਆ ਸੋ ਸਾਡਾ ਜਿਹੜਾ ਐਸਟੈਬਲਿਸ਼ਡ ਪ੍ਰੈਕਟਿਸ ਸੀ ਵਿਧਾਨ ਸਭਾ ਦੀ ਉਹ ਵੀ ਸਾਰੀ ਇਹਨਾਂ ਨੇ ਗੁੱਲ ਤੇ ਖਤਮ ਕਰਤੀ ਪਹਿਲਿਆਂ ਨੂੰ ਕਹਿੰਦੇ ਸੀ ਜੀ ਮਗਰਲੇ ਸੈਸ਼ਨ ਨਹੀਂ ਕਰਦੇ ਜੀ ਸਾਨੂੰ ਟਾਈਮ ਨਹੀਂ ਦਿੰਦੇ ਜੀ ਆ ਵਿੱਚੇ ਚੀਮਾਂ ਵਿੱਚੇ ਅਮਨ ਰੋੜਾ ਵਿੱਚੇ ਕੁਲਤਾਰ ਸੰਧਵਾ ਖਰੇ ਕਿੰਨੀਆਂ ਸਪੀਕਰ ਨੂੰ ਅਰਜ਼ੀਆਂ ਦਿੱਤੀਆਂ ਪਿਛਲੇ ਕਾਂਗਰਸ ਦੇ ਸਪੀਕਰ ਨੂੰ ਕਿ ਸਮਾਂ ਵਧਾਇਆ ਜਾਵੇ ਸੈਸ਼ਨ ਦਾ ਤੇ ਆਪ ਆਏ ਤੇ ਮਗਰਲੀਆਂ ਸਾਰੀਆਂ ਸਰਕਾਰਾਂ ਦਾ ਰਿਕਾਰਡ ਤੋੜ ਦਿੱਤਾ ਜੋ 70 75 ਸਾਲ ਚ ਨਹੀਂ ਹੋਇਆ ਉਹ ਇਹਨਾਂ ਦੇ ਪਿਓ ਦੇ ਪੁੱਤਾਂ ਨੇ ਕਰਕੇ ਦੇ ਦਿੱਤਾ ਇੱਕ ਛੋਟੇ ਛੋਟੇ ਸੈਸ਼ਨ ਇੱਕ ਇੱਕ ਦਿਨ ਦਾ ਸੈਸ਼ਨ ਮੇਰੇ ਕਹਾਲ ਸਾਰੇ ਸਾਲ ਵਿੱਚ ਭਰਾਤੇ ਨੰਦ ਦੇ ਨੀਸੀ ਬੈਠੇ ਹੋਵਾਂਗੇ ਜਿਵੇਂ ਵਿਧਾਨ ਸਭਾ ਚ ਬੈਠਾਂਗੇ ਨਹੀਂ ਤੇ ਆਪਣੇ ਇਲਾਕੇ ਤੇ ਆਪਣੇ ਲੋਕਾਂ ਤੇ ਆਪਣੇ ਮੁੱਦਿਆਂ ਦੀ ਗੱਲ ਕੀ ਕਰਾਂਗੇ ਅਸਲ ਕਹਾਣੀ ਮੇਰੇ ਵੀਰੋ ਇਹ ਸੀਗੀ ਪਰ ਅੰਤ ਵਿੱਚ ਮੈਂ ਇਹ ਕਹਿਣਾ ਚਾਹੁੰਦਾ ਕੋਈ ਮੈਨੂੰ ਪਰਵਾਹ ਨਹੀਂ ਗਈ ਇੰਨਾ ਦੀ 50 ਮੈਨੂੰ ਨਾਮਜ਼ਦ ਕਰ 스ਪੀਕਰ ਬੁਲਤਾਰ ਪੰਜਾਬ আর ਮੈਨੂੰ ਕੱਢ ਵਿਧਾਨ ਸਭਾ ਚੋ ਜੇ ਪੰਜਾਬ ਦੀ ਗੱਲ ਕਰਨੀ ਸਿੱਖਾਂ ਦੀ ਗੱਲ ਕਰਨੀ ਗੁਰੂ ਸਭਾਂ ਦੀ ਗੱਲ ਕਰਨੀ ਦਲਤਾਂ ਤੇ ਪਛੜੇ ਵਰਗਾਂ ਦੀ ਗੱਲ ਕਰਨ ਨੂੰ ਤੁਸੀਂ ਆ ਮਾੜਾ ਸਮਝਦੇ ਹੋ ਤਾਂ ਫਿਰ ਖੈਰਾ ਮਾੜਾ ਆਵਾ ਜੇ ਤੁਸੀਂ ਇਸ ਤਰ੍ਹਾਂ ਨਾਮਜ਼ਦ ਕਰਕੇ ਮੈਨੂੰ ਕੱਢ ਕੇ ਅਗਰ ਤੁਹਾਡੇ ਮਨ ਵਿੱਚ ਹੈ ਕਿ ਤੁਸੀਂ ਮੈਨੂੰ ਦਹਿਸ਼ਤ ਨਾਲ ਡਰਾ ਸਕਦੇ ਤੁਹਾਡੀ ਬਹੁਤ ਵੱਡੀ ਗਲਤਫਹਮੀ ਹੈ ਪਰਚੇ ਤੁਸੀਂ ਪਹਿਲਾਂ ਵੀ ਬਹੁਤ ਕੀਤੇ ਅਗਾਮ ਹੀ ਕਰ ਲੋ ਜਿਹੜੇ ਤੁਹਾਡੀ ਜਾਨ ਲੱਗਦੀ ਹੈ ਲੇਕਿਨ ਮੈਂ ਆਪਣੇ ਸੂਬੇ ਦੇ ਲੋਕਾਂ ਦੇ ਆਪਣੇ ਹਕੂਕ ਲਈ ਫੈਡਰਲ ਢਾਂਚੇ ਲਈ ਵੱਧ ਅਧਿਕਾਰਾਂ ਲਈ ਕਮਿਟਿਡ ਹਾਂ ਔਰ ਮੈਂ ਆਪਣੀ ਗੱਲ ਜਿਹੜੀ ਲਗਾਤਾਰ ਕਹਿੰਦਾ ਨੂੰ ਆ ਸੀ ਅੱਜ ਦਾ ਅਸਲ ਨਚੋੜ ਤਾਂ ਮੈਂ ਫਿਰ ਜਦੋਂ ਮੈਨੂੰ ਉੱਥੋਂ ਉਹਨਾਂ ਨੇ ਅਲਟੀਮੇਟਲੀ ਰਿਮੂਵ ਕਰਾਤਾ ਵਿਧਾਨ ਸਭਾ ਚੋਂ ਮੇਰੇ ਕੋਲ ਕੋਈ ਚਾਰਾ ਨਹੀਂ ਸੀਗਾ ਮੈਂ ਉਥੋਂ ਬਾਹਰ ਮੇਰੀ ਪਾਰਟੀ ਦੇ ਐਮਐਲਏਜ਼ ਨੇ ਬਹੁਤ ਸਹਿਯਤਾ ਕੀਤੀ ਮੇਰੇ ਨਾਲ ਖੜੇ ਉਹਨਾਂ ਨੇ ਕਾਫੀ ਹੱਦ ਤੱਕ ੱੱਕੇ ਮੁਕਤਕਾ ਮੁਕੀ ਜੋਰ ਜਮਾਈ ਕੀਤੀ ਪਰ ਮੈਂ ਨਹੀਂ ਸਿਚਾਉਂਦਾ ਕਿ ਮੈਂ ਕਿਸੇ ਹੋਰ ਦਾ ਇਮਤਿਹਾਨ ਲਵਾਂ ਮੈਂ ਉਹਨਾਂ ਨੂੰ ਸਾਰਿਆਂ ਨੂੰ ਇਹੀ ਉਮੀਦ ਕੀਤੀ ਕਿ ਤੁਸੀਂ ਡਿਸਕਸ਼ਨ ਵਿੱਚ ਬੈਠੋ ਮੈਨੂੰ ਨਾਮਜ਼ਦ ਕੀਤਾ ਮੇਰੇ ਖਿਲਾਫ ਬਦਲਾਖੋਰੀ ਕੀਤੀ ਆ ਮੈਨੂੰ ਇਹਨਾਂ ਨੇ ਨਫ਼ਰਤ ਦੀ ਭਾਵਨਾ ਨਾਲ ਕੱਢਿਆ ਮੈਂ ਜਾਊਂਗਾ ਬਾਹਰ ਜਾ ਕੇ ਸਾਰੀ ਦੁਨੀਆ ਜਹਾਨ ਨੂੰ ਸੋਸ਼ਲ ਮੀਡੀਆ ਤੇ ਕਿਉਂਕਿ ਮੇਰੀ ਦੂਜੀ ਅਖਬਾਰਾਂ ਨੇ ਤਾਂ ਖਬਰ ਬਹੁਤ ਘੱਟ ਰੋਣੀ ਤમે ਸੋਚਿਆ ਕਿ ਤੁਹਾਨੂੰ ਅੱਜ ਮੈਂ ਆਪਣੇ ਸਾਰਾ ਕੱਡਾ ਕਰਨ ਦੀ ਅਸਲ ਜੋ ਸਚਾਈ ਹੈ ਜੋ ਮੇਰਾ ਨਾਮ ਜਿੱਦਾ ਭੇਜਿਆ ਗਿਆ ਉਹ ਸਾਰੀ ਗੱਲ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਵਾਸਤੇ ਅੱਜ ਤੁਹਾਡੀ ਕਚਹਿਰੀ 'ਚ ਆਜ਼ਰ ਹੋਇਆ ਸੀਗਾ ਉਮੀਦ ਹੈ ਤੁਹਾਨੂੰ ਗੱਲਾਂ ਮੇਰੀਆਂ ਠੀਕ ਲੱਗਣਗੀਆਂ ਤਾਂ ਸ਼ੇਅਰ ਇਸ ਨੂੰ ਵੱਧ ਤੋਂ ਵੱਧ ਕਰ ਦੇਣਾ ਤਾਂ ਕਿ ਮੈਨੂੰ ਮੇਨਸਟ੍ਰੀਮ ਮੀਡੀਆ ਦੀ ਬਹੁਤੀ ਲੋੜ ਨਾ ਪਵੇ ਸੋਸ਼ਲ ਮੀਡੀਆ ਰਾਹੀਂ ਸਾਰਾ ਸੁਣਿਆ ਜਿਹੜਾ ਵਿਸ਼ਵ ਦੇ ਵਿੱਚ ਗੁਰੂ ਨਾਨਕ ਨਾਮ ਲੇਵਾ ਤੱਕ ਸਾਰਾ ਪਹੁੰਚ ਸਕੇ